ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਓ ਅੱਜ ਤੁਹਾਨੂੰ ਗੱਲ ਸੁਣਾਉਂਦੇ ਹਾਂ ਇੱਕ ਮਾਂ ਦੇ ਮੁਹੱਬਤ ਤੇ ਜਿਗਰੇ ਦੀ। ਮੇਰਾ ਪਿਓ ਪਿਛਲੇ ਦਿਨਾਂ ਤੋਂ ਹਸਪਤਾਲ ਵਿੱਚ ਬੇਹੋਸ਼ ਪਿਆ ਸੀ, ਆਕਸੀਜਨ ਲੱਗੀ ਹੋਈ। ਮੇਰੀ ਮਾਂ ਉਸਦੇ ਸਿਰਹਾਣੇ ਬੈਠੀ ਹੋਈ ਸੀ। ਮੈਂ ਤੇ ਮੇਰਾ ਦੋਸਤ ਬੜੇ ਚਿਰ ਖੱਜਲ ਖਰਾਬ ਹੋਣ ਤੋਂ ਪਿੱਛੋਂ ਮੈਡੀਕਲ ਕਾਲਜ ਤੋਂ ਕਿਸੇ ਟੈਸਟ ਦੀ ਰਿਪੋਰਟ ਲੈ ਕੇ ਪਰਤੇ ਤਾਂ ਸਾਨੂੰ ਆਉਂਦਾ ਵੇਖ ਕੇ ਮਾਂ ਦਰਵਾਜ਼ੇ ਵਿੱਚ ਆ ਖੜੋਤੀ ਤੇ ਕਹਿਣ ਲੱਗੀ, ਜਾਓ ਮੇਰੇ ਪੁੱਤ, ਪਹਿਲਾਂ ਰੋਟੀ ਖਾ ਆਓ, ਸਵੇਰ ਦਾ ਚਾਹ ਦਾ ਘੁੱਟ ਪੀ ਕੇ ਹੀ ਭੱਜੀ ਫਿਰਦੇ ਜੇ, ਉੱਤੋਂ ਦੁਪਹਿਰਾਂ ਚੜ੍ਹ ਆਈਆਂ। ਮੈਂ ਬੈਠੀ ਹਾਂ ਤੁਹਾਡੇ ਪਿਓ ਕੋਲ, ਫਿਕਰ ਨਾ ਕਰੋ। ਉਸਦੇ ਜ਼ੋਰ ਦੇਣ 'ਤੇ ਅਸੀਂ ਉੱਥੋਂ ਹੀ ਮੁੜ ਗਏ। ਢਾਬੇ ਤੋਂ ਰੋਟੀ ਖਾ ਕੇ ਪਰਤੇ ਤਾਂ ਮਾਂ ਨੇ ਕਿਹਾ, ਪੁੱਤ ਟੈਕਸੀ ਲੈ ਆਓ, ਤੁਹਾਡਾ ਪਿਓ ਪੂਰਾ ਹੋ ਗਿਆ। ਪੂਰਾ ਤਾਂ ਇਹ ਉਦੋਂ ਹੀ ਹੋ ਚੁੱਕਾ ਸੀ ਜਦੋਂ ਤੁਸੀਂ ਰਿਪੋਰਟ ਲੈ ਕੇ ਆਏ ਸੈਂ। ਮੈਂ ਹੀ ਸੋਚਿਆ ਸਵੇਰ ਦੇ ਭੁੱਖਣ ਭਾਣੇ ਫਿਰਦੇ ਨੇ, ਜੇ ਦੱਸ ਦਿੱਤਾ ਫਿਰ ਪਤਾ ਨਹੀਂ ਰੋਣ ਕੁਰਲਾਉਣ ਵਿੱਚ ਮੇਰੇ ਪੁੱਤਾਂ ਨੂੰ ਰੋਟੀ ਖਾਣੀ ਕਦੋਂ ਨਸੀਬ ਹੋਵੇ। ਖੁਦ ਢਿੱਡੋਂ ਭੁੱਖੀ ਮਾਂ ਦਾ ਗੱਚ ਭਰ ਆਇਆ। ਆਪਣੀ ਮਾਂ ਦੇ ਉਸ ਜਿਗਰੇ ਤੇ ਮੁਹੱਬਤ ਨੂੰ ਕੋਟੀ ਕੋਟ ਪ੍ਰਣਾਮ।